ਖੁਦਾ ਦਾ ਮਹੱਲ। ਗੁਰੂ ਨਾਨਕ ਸਾਹਿਬ ਜਦੋਂ ਕਾਬੇ, ਜੋ ਕਿ ਮੱਕਾ ਸ਼ਰੀਫ਼ ਵਿੱਚ ਹੈ, ਕਾਜ਼ੀ ਰੁਕਨਦੀਨ ਨੂੰ ਮਿਲੇ ਤਾਂ ਉਸ ਨੇ ਪੁੱਛਿਆ ਕਿ ਖੁਦਾ ਦਾ ਮਹੱਲ ਕਿਹੋ ਜਿਹਾ ਹੈ? ਉਹਦੀਆਂ ਕਿੰਨੀਆਂ ਖਿੜਕੀਆਂ ਤੇ ਦਰਵਾਜ਼ੇ ਹਨ? ਕਿੰਨੇ ਬੁਰਜ ਹਨ? ਕਿੰਨੇ ਕਿੰਗਰੇ ਹਨ? ਹੁਣ ਇਹ ਕੋਈ ਮਾਮੂਲੀ ਸਵਾਲ ਨਹੀਂ ਸਨ, ਗਹਿਰੇ ਵਿਚਾਰਨ ਯੋਗ ਸਨ। ਗੁਰੂ ਸਾਹਿਬ ਨੇ ਜਵਾਬ ਦਿੱਤਾ ਕਿ ਇਸ ਇਨਸਾਨੀ ਵਜੂਦ ਦੇ 12 ਬੁਰਜ ਹਨ। ਤਿੰਨ ਸੱਜੀ ਬਾਂਹ ਦੇ ਜੋੜ, ਤਿੰਨ ਖੱਬੀ ਬਾਂਹ ਦੇ ਜੋੜ ਅਤੇ ਦੋਹਾਂ ਲੱਤਾਂ ਦੇ ਤਿੰਨ-ਤਿੰਨ ਜੋੜ, ਕੁੱਲ 12 ਹੋਏ। ਨੌਂ ਦਰਵਾਜ਼ੇ ਹਨ। ਦੋ ਕੰਨ, ਦੋ ਅੱਖਾਂ, ਦੋ ਨੱਕ ਦੇ ਸੁਰਾਗ, ਇੱਕ ਮੂੰਹ, ਦੋ ਸੁਰਾਗ ਗੁਪਤ ਇੰਦਰੀਆਂ ਦੇ, 52 ਕਿੰਗਰੇ ਹਨ ਅਤੇ ਦੋਵਾਂ ਅੱਖਾਂ ਦੀਆਂ ਖਿੜਕੀਆਂ ਹਨ। ਮਹੱਲ ਬਹੁਤ ਅਜੀਬ ਅਤੇ ਬੇਨਜ਼ੀਰ ਹੈ। ਸਭ ਕੁਝ ਸਮਝਾ ਕੇ ਗੁਰੂ ਸਾਹਿਬ ਕਹਿੰਦੇ ਹਨ, ਉੱਪਰ ਖਾਸੇ ਮਹਿਲ ਪਰ ਦੇਵੇ ਬਾਂਗ ਖੁਦਾਏ। ਅਰਥਾਤ ਤੁਹਾਡੇ ਵਜੂਦ ਦੇ ਅੰਦਰ ਖੁਦਾ ਬਾਂਗ ਦੇ ਰਿਹਾ ਹੈ। ਜਿਹੜਾ ਵਜੂਦ ਹੈ, ਇਹੀ ਰੱਬ ਦੀ ਮਸੀਤ ਹੈ। ਅਸੀਂ ਬਾਹਰ ਮੱਥੇ ਰਗੜਦੇ ਹਾਂ। ਕੀ ਉਹ ਕਦੀ ਕਿਸੇ ਨੂੰ ਬਾਹਰੋਂ ਮਿਲਿਆ ਹੈ? ਕੋਈ ਨਹੀਂ। ਬਾਂਗ ਤਾਂ ਹਰ ਇੱਕ ਦੇ ਅੰਦਰ ਹੋ ਰਹੀ ਹੈ, ਮਗਰ ਲੋਕ ਸੁੱਤੇ ਹੋਏ ਹਨ। ਸੁੱਤੇ ਬਾਂਗ ਨਾ ਸੁਣ ਸਕਨ, ਰਹਿਆ ਖੁਦਾਈ ਜਗਾਏ। ਉਹ ਮਾਲਕ ਤਾਂ ਜਗਾਉਣਾ ਚਾਹੁੰਦਾ ਹੈ, ਮਗਰ ਕੋਈ ਜਾਗਦਾ ਨਹੀਂ। ਫਿਰ ਕਹਿੰਦੇ ਹਨ, ਸੁੱਤੀ ਪਈ ਨਿਭਾਗਸਨ, ਸੁਣੇ ਨਾ ਬਾਂਗਾ ਕੋਏ। ਉਹ ਲੋਕ ਬਦਕਿਸਮਤ ਹਨ ਜਿਹੜੇ ਰਾਤ ਨੂੰ ਜਾਗ ਕੇ ਉਸ ਬਾਂਗ ਨੂੰ ਨਹੀਂ ਸੁਣਦੇ। ਜੋ ਜਾਗੇ ਸੇਈ ਸੁਣੇ, ਸਾਈ ਸੰਦੀ ਸੋਏ। ਜਿਹੜਾ ਜਾਗਦਾ ਹੈ, ਉਸ ਦੀ ਸੁਰਤ ਬਾਂਗ, ਭਾਵ ਸ਼ਬਦ ਵਿੱਚ ਲੱਗਦੀ ਹੈ। ਉਹ ਮਾਲਕ ਦੀ ਆਵਾਜ਼ ਕਿਆ ਸ਼ਬਦ ਜਾਂ ਨਾਮ ਨੂੰ ਸੁਣਦਾ ਹੈ।